ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ, ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ, ਪਰ ਫਿਰ ਵੀ ਜਿਹੜੇ ਕੋਈ ਸਿੱਖ ਚਿਹਰੇ ਉਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਆ। ਸਰਦਾਰ ਜਰਮਨਜੀਤ ਸਿੰਘ, ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਭਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ, ਪਰ ਸਾਬਤ ਸੂਰਤ ਹੋਣ ਕਰਕੇ ਉਦਣ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ 5 ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਸ਼ੇਸ਼ ਕੀਤਾ ਜਾਊਗਾ। ਸੋ ਉਹਨਾਂ ਦਾ ਸਨਮਾਨ ਕੀਤਾ। ਦੂਸਰਾ ਮੁੰਡਾ ਅਮਰਪ੍ਰੀਤ ਸਿੰਘ, ਜਿਹੜਾ ਸਾਬਤ ਸੂਰਤ ਆ, ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ, ਉਹਨੂੰ ਵੀ 1 ਲੱਖ ਰੁਪਈਆ ਜਿਹੜਾ ਤੇ ਉਹਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ। ਤੇ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਚਿਹਰੇ ਜੇ ਸਾਬਤ ਸੂਰਤ ਆ, ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ। ਸੋ ਇਹ ਦੋਹਾਂ ਨੂੰ ਅੱਜ ਉਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ ਗਿਆ। ਵਾਹਿਗੁਰੂ।